ਨਾਨੀ ਆ ਮਾਂ ਉਸ ਦੀ ਪਰੀਆਂ ਚੋਂ ਹੋਣੀ ਆ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi update YouTube channel ਦੇ ਵਿੱਚ। ਅੱਜ ਦੇ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਉਹ ਐਕਟਰਸ ਬਾਰੇ ਜਿਸ ਨੇ ਆਪਣੇ ਸਾਦੇ ਸੁਭਾਅ ਅਤੇ ਖੂਬਸੂਰਤ ਐਕਟਿੰਗ ਨਾਲ ਹਰ ਕਿਸੇ ਦਾ ਦਿਲ ਜਿੱਤ ਲਿਆ ਹੈ ਅਤੇ ਉਹਨਾਂ ਦਾ ਨਾਮ ਹੈ NAVKIRAN BHTTHAL। ਅਤੇ ਇਹਨਾਂ ਨੂੰ ਤੁਸੀਂ ਯਾਰ ਚੱਲੇ ਬਾਹਰ ਵੈਬ ਸੀਰੀਜ਼ ਵਿੱਚ ਵੀ ਗੁਰਲੀਨ ਕੌਰ ਦਾ ਕਿਰਦਾਰ ਨਿਭਾਉਂਦੇ ਵੇਖਿਆ ਹੋਣਾ ਹੈ, ਜਿੱਥੇ ਲੋਕਾਂ ਨੇ ਇਹਨਾਂ ਦੀ ਐਕਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਪਰ ਇਹਨਾਂ ਦੀ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ, ਬਲਕਿ ਇਹਨਾਂ ਦਾ ਸਫ਼ਰ ਬਹੁਤ ਲੰਮਾ ਹੈ। ਸੋ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ NAVKIRAN BHTTHAL ਦੀ ਸੰਘਰਸ਼ ਕਹਾਣੀ ਬਾਰੇ ਦੱਸਾਂਗੇ, ਇਸ ਲਈ ਦੋਸਤੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਦੋਸਤੋ, NAVKIRAN BHTTHAL ਦਾ ਜਨਮ ਪਿੰਡ ਭੱਠਲਾਂ, ਜ਼ਿਲ੍ਹਾ ਬਰਨਾਲਾ ਵਿੱਚ ਹੋਇਆ। ਇਹਨਾਂ ਦੇ ਪਿਤਾ ਜੀ ਦਾ ਨਾਮ ਬਲਜੀਤ ਸਿੰਘ ਹੈ ਅਤੇ ਇਹਨਾਂ ਦੀ ਮਾਤਾ ਜੀ ਦਾ ਨਾਮ ਅਮਰਜੀਤ ਕੌਰ ਹੈ। ਇਹਨਾਂ ਦੇ ਪਰਿਵਾਰ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਨਵਕਿਰਨ ਦੀ ਮਾਤਾ ਜੀ ਨੂੰ ਪੜ੍ਹਾਈ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਪਰ ਵਿਆਹ ਹੋਣ ਕਰਕੇ ਉਹ ਆਪਣੀ ਪੜ੍ਹਾਈ ਪੂਰੀ ਨਾ ਕਰ ਸਕੇ। ਇਸ ਲਈ ਜਦੋਂ ਨਵਕਿਰਨ ਅੱਠਵੀਂ ਕਲਾਸ ਵਿੱਚ ਪੜ੍ਹਦੇ ਸੀ, ਉਦੋਂ ਇਹਨਾਂ ਦੇ ਮਾਤਾ ਜੀ ਨੇ ਆਪਣੀ ਬਾਰ੍ਹਵੀਂ ਕਲਾਸ ਦੀ ਪੜ੍ਹਾਈ ਪੂਰੀ ਕੀਤੀ ਸੀ। NAVKIRAN BHTTHAL ਦੀ ਇੱਕ ਭੈਣ ਵੀ ਹੈ ਜਿਸ ਨੇ ਡਬਲ ਐਮ ਏ ਕੀਤੀ ਹੋਈ ਹੈ। ਜੇਕਰ ਆਪਾਂ NAVKIRAN BHTTHAL ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਬੀ ਐਸ ਸੀ ਮੈਡੀਕਲ ਦੀ ਪੜ੍ਹਾਈ ਕੀਤੀ ਹੋਈ ਹੈ, ਪਰ ਬਚਪਨ ਤੋਂ ਹੀ ਇਹਨਾਂ ਨੂੰ ਗਿੱਧੇ ਤੇ ਬੋਲੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਇਹ ਸਕੂਲ ਤੇ ਕਾਲਜ ਦੇ ਹਰ ਸੱਭਿਆਚਾਰਕ ਪ੍ਰੋਗਰਾਮ ਵਿੱਚ ਆਪਣੀ ਸਹੇਲੀਆਂ ਨਾਲ ਹਿੱਸਾ ਲੈਂਦੀ ਰਹਿੰਦੀ ਸੀ ਅਤੇ ਪਰਿਵਾਰ ਨੇ ਵੀ ਇਹਨਾਂ ਦੀ ਹਮੇਸ਼ਾ ਸਪੋਰਟ ਕੀਤੀ ਹੈ। ਦੋਸਤੋ, ਜੇਕਰ ਆਪਾਂ NAVKIRAN BHTTHAL ਦੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇੱਕ ਦਿਨ ਇਹਨਾਂ ਦੇ ਕਾਲਜ ਦੀ ਗਿੱਧੇ ਦੀ ਟੀਮ ਤੋਂ ਮੁਕਲਾਵਾ ਫਿਲਮ ਵਿੱਚ ਗਿੱਧਾ ਪਾਉਣ ਲਈ ਪੁੱਛਿਆ ਤਾਂ ਨਵਕਿਰਨ ਹੋਰਾਂ ਨੇ ਹਾਂ ਕਰ ਦਿੱਤੀ। ਜਦੋਂ ਸ਼ੂਟਿੰਗ ਵਾਲੇ ਦਿਨ NAVKIRAN BHTTHAL ਨੇ ਆਪਣੀ ਸਹੇਲੀਆਂ ਨਾਲ ਫਿਲਮ ਦੇ ਸੈੱਟ ਤੇ ਜਾ ਕੇ ਵੇਖਿਆ ਤਾਂ ਸ਼ੂਟਿੰਗ ਐਦਾਂ ਹੁੰਦੀ ਹੈ, ਤਾਂ ਇਹਨਾਂ ਨੇ ਸੋਚਿਆ ਇਹ ਤਾਂ ਕੋਈ ਔਖੀ ਗੱਲ ਨਹੀਂ, ਇਹ ਤਾਂ ਮੈਂ ਵੀ ਕਰ ਸਕਦੀ ਹਾਂ। ਜਿਸ ਤੋਂ ਬਾਅਦ ਬੀ ਐਸ ਸੀ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਨਵਕਿਰਨ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਕੀਤਾ ਅਤੇ ਐਕਟਿੰਗ ਸਟੇਜ ਦੀਆਂ ਬਰੀਕੀਆਂ ਸਿੱਖੀਆਂ। ਜੇਕਰ ਆਪਾਂ NAVKIRAN BHTTHAL ਦੀ ਪਹਿਲੀ ਫਿਲਮ ਦੀ ਗੱਲ ਕਰੀਏ ਤਾਂ ਨਵਕਿਰਨ ਦਾ ਪਹਿਲਾ ਵੱਡਾ ਰੋਲ ਦੋ ਹਜ਼ਾਰ ਉੱਨੀ ਵਿੱਚ ਗੁਰਨਾਮ ਭੁੱਲਰ ਅਤੇ ਸਰਗੁਣ ਮਹਿਤਾ ਦੀ ਸੁਰਕੀ ਬਿੰਦੀ ਫਿਲਮ ਵਿੱਚ ਸਰਗੁਣ ਮਹਿਤਾ ਦੀ ਭੈਣ ਜੀਤੀ ਦਾ ਕਿਰਦਾਰ ਵਜੋਂ ਨਿਭਾਇਆ। ਇਸ ਕਿਰਦਾਰ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਦੋਸਤੋ, ਦੋ ਹਜ਼ਾਰ ਵੀਹ ਵਿੱਚ ਆ ਕੇ ਜਦੋਂ ਲੋਕਡਾਊਨ ਲੱਗਿਆ ਤਾਂ ਨਵਕਿਰਨ ਨੂੰ ਜਿੱਥੇ ਲੱਗਦਾ ਸੀ ਕਿ ਹੁਣ ਉਸ ਨੂੰ ਕੰਮ ਲਈ ਆਫਰ ਆਇਆ ਕਰਨਗੇ, ਉਹ ਸਾਰੇ ਬੰਦ ਹੋ ਗਏ। ਲੋਕਡਾਊਨ ਤੋਂ ਬਾਅਦ NAVKIRAN BHTTHAL ਨੇ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਵੀਰ ਸਿੰਘ ਦੇ ਨਾਲ ਅਲਵਿਦਾ Song ਰਾਹੀਂ ਆਪਣੇ ਮੁੜ ਕਰੀਅਰ ਦੀ ਸ਼ੁਰੂਆਤ ਕੀਤੀ।
ਅਲਵਿਦਾ ਕਹਿਣ ਦਾ ਏ ਪਰ ਢੰਗ ਨਹੀਂ ਕੋਈ।
ਵੀਰ ਸਿੰਘ ਦੇ ਇਸ Song ਵਿੱਚ NAVKIRAN BHTTHAL ਦੀ ਭੂਮਿਕਾ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਸ ਤੋਂ ਬਾਅਦ ਫਿਰ NAVKIRAN BHTTHAL ਦਾ ਪਵਿੱਤਰ ਲਸੋਈ ਨਾਲ ਸਨਬਰਮ ਗੀਤ ਆਇਆ।
ਆਇਆ ਦਸ ਰਾਸ ਕੈਨੇਡਾ ਕਿੰਨਾ।
ਇਸ Song ਨੂੰ ਵੀ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਹਨਾਂ ਦੀ ਸਾਦਗੀ ਅਤੇ ਕੁਦਰਤੀ ਐਕਟਿੰਗ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਦੋਸਤੋ, ਜੇਕਰ ਆਪਾਂ NAVKIRAN BHTTHAL ਦੇ ਕੁਝ ਮਸ਼ਹੂਰ ਗੀਤਾਂ ਦੀ ਗੱਲ ਕਰੀਏ ਤਾਂ NAVKIRAN BHTTHAL ਨੇ ਟਾਈਗਰ ਦੇ ਨਾਲ ਮਿਲ ਕੇ ਮੁਲਤਾਨ ਗਾਣਾ ਕੀਤਾ,
ਓਏ ਪਿੱਛੇ ਪਿੱਛੇ ਦਿਲ ਫਿਰੇ ਏਦਾਂ ਉਹਨੂੰ ਭਾਲਦਾ, ਓਏ ਜਾਂਦਾ ਏ ਕਿਆਰੇ ਵੱਲ ਪਾਣੀ ਜਿਵੇਂ ਖਾਲਦਾ।
ਜੋ ਕਿ ਬਹੁਤ ਜ਼ਿਆਦਾ ਸੁਪਰ ਹਿੱਟ ਰਿਹਾ। ਇਸ ਤੋਂ ਬਾਅਦ ਇਹਨਾਂ ਨੇ ਪਿਆਰ ਪਿਆਰ,
ਇਹ ਦਿਲ ਨੂੰ ਹੁਣ ਪਿਆਰ ਵਿਆਰ ਤਾਂ ਹੋਣਾ ਹੀ ਨਹੀਂ।
ਸਿੱਕਾ ਫਯੂ, ਤੇਰੇ ਪਿੰਡ ਤੋਂ,
ਨਵਾਜ ਪਛਾਣ ਖਾਂ ਮੇਰੀ ਵੇ, ਮੈਂ ਪਹਿਲੀ ਮੁਹੱਬਤ ਤੇਰੀ ਤੇ ਤੇਰੇ ਪਿੰਡ ਤੋਂ ਬੋਲਦੀ ਆਂ।
ਨਜ਼ਰਾਂ,
ਨੀ ਅੱਜ ਨਜ਼ਰਾਂ ਮਿਲੀਆਂ ਨੇ, ਹੁਣ ਹੋਰ ਕੀ ਰਹਿ ਗਿਆ ਏ।
ਅੱਖੀਆਂ। ਇਹਨਾਂ ਸੌਂਗਾਂ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਜੇਕਰ ਆਪਾਂ ਇਹਨਾਂ ਦੀਆਂ ਕੁਝ ਫਿਲਮਾਂ ਦੀ ਗੱਲ ਕਰੀਏ ਤਾਂ ਉਹ ਹਨ ਯਾਰ ਮੇਰਾ ਤਿਤਲੀਆਂ ਵਰਗਾ, ਜੇ ਤੇਰੇ ਨਾਲ ਪਿਆਰ ਨਾ ਹੁੰਦਾ, ਕਾਕਾ ਪ੍ਰਧਾਨ, ਲੌਂਗ ਲਾਚੀ ਟੂ। ਫਿਲਮਾਂ ਵਿੱਚ NAVKIRAN BHTTHAL ਦੀ ਐਕਟਿੰਗ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਦੋਸਤੋ, ਯਾਰ ਚੱਲੇ ਬਾਹਰ ਵੈਬ ਸੀਰੀਜ਼ ਨੇ ਨਵਕਿਰਨ ਨੂੰ ਬਹੁਤ ਵੱਡੀ ਪਹਿਚਾਣ ਦਿੱਤੀ। ਇਸ ਵਿੱਚ ਇਹਨਾਂ ਨੇ ਨਿਮਰਤ ਦਾ ਕਿਰਦਾਰ ਨਿਭਾਇਆ। ਇਸ ਤੋਂ ਇਲਾਵਾ ਹਾਲ ਹੀ ਵਿੱਚ ਚੌਪਾਲ O T T ਤੇ ਇੱਕ ਹੋਰ ਵੈਬ ਸੀਰੀਜ਼ ਆਈ, ਜਿਸ ਦਾ ਨਾਮ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਤੇ ਰੱਖਿਆ ਹੋਇਆ ਹੈ, ਜਿਸ ਵਿੱਚ ਨਵਕਿਰਨ ਨੇ ਅਜੂਨੀ ਦਾ ਰੋਲ ਕੀਤਾ ਹੈ। ਇਸ ਵੈਬ ਸੀਰੀਜ਼ ਵਿੱਚ ਵੀ NAVKIRAN BHTTHAL ਦੀ ਐਕਟਿੰਗ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੈ। ਦੋਸਤੋ, ਨਵਕਿਰਨ ਕਹਿੰਦੀ ਹੈ ਕਿ ਉਹ ਸਾਦਗੀ ਨਾਲ ਜੀਣਾ ਪਸੰਦ ਕਰਦੀ ਹੈ। ਇਹਨਾਂ ਨੂੰ ਪਿੰਡਾਂ ਦਾ ਮਾਹੌਲ ਬਹੁਤ ਚੰਗਾ ਲੱਗਦਾ ਹੈ। ਸਭ ਤੋਂ ਵੱਡੀ ਗੱਲ, ਨਵਕਿਰਨ ਆਪਣੀ ਮੰਮੀ ਨੂੰ ਆਪਣਾ ਰੋਲ ਮਾਡਲ ਮੰਨਦੀ ਹੈ। ਦੋਸਤੋ, ਜਦੋਂ ਵੀ ਇਹਨਾਂ ਦਾ ਕੋਈ ਗੀਤ ਜਾਂ ਨਵਾਂ ਪ੍ਰੋਜੈਕਟ ਆਉਂਦਾ ਹੈ, ਇਹ ਸਭ ਤੋਂ ਪਹਿਲਾਂ ਆਪਣੇ ਮੰਮੀ ਨੂੰ ਸੁਣਾਉਂਦੇ ਹਨ। ਸੋ ਦੋਸਤੋ, ਇਹ ਸੀ NAVKIRAN BHTTHAL ਦੀ ਜ਼ਿੰਦਗੀ ਤੇ ਛੋਟੀ ਜਿਹੀ ਝਲਕ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਕਮੈਂਟ ਕਰਕੇ ਜਰੂਰ ਦੱਸੋ ਅਤੇ ਸਾਡੇ ਨਾਲ ਜੁੜੇ ਰਹਿਣ ਲਈ Punjabi update YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਅਸੀਂ ਤੁਹਾਡੇ ਲਈ ਇੱਦਾਂ ਦੀ ਵੀਡੀਓ ਹੋਰ ਲੈ ਕੇ ਹੀ ਆਉਂਦੇ ਰਹਾਂਗੇ। ਧੰਨਵਾਦ।